ਦੋਸਤੋ, ਕਿਸੇ ਨੇ ਕੀ ਖੂਬ ਕਿਹਾ ਏ ਕਿ ਜ਼ਿੰਦਗੀ ਇੱਕ ਸਫ਼ਰ ਹੈ, ਆਰਾਮ ਦੇ ਨਾਲ ਚੱਲਦੇ ਰਹੋ, ਚੰਗੇ ਮਾੜੇ ਦਿਨ ਤਾਂ ਆਉਂਦੇ ਜਾਂਦੇ ਹੀ ਰਹਿਣਗੇ, ਬਸ ਗੇਅਰ ਬਦਲਦੇ ਰਹੋ। ਹੈਲੋ ਦੋਸਤੋ, Ruhani Guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇੱਕ ਸਮੇਂ ਦੀ ਗੱਲ ਹੈ ਕਿ ਇੱਕ ਲੜਕਾ ਸ਼ਹਿਰ ਵਿੱਚ ਆਪਣੇ ਮਾਤਾ-ਪਿਤਾ ਦੇ ਨਾਲ ਰਹਿੰਦਾ ਸੀ। ਇੱਕ ਵਾਰ ਉਹ ਆਪਣੇ ਦਾਦਾ ਜੀ ਨੂੰ ਮਿਲਣ ਪਿੰਡ ਵਿੱਚ ਗਿਆ। ਉਹ ਉੱਥੇ ਜਾ ਕੇ ਆਪਣੇ ਦਾਦੇ ਦੇ ਨਾਲ ਖੇਡਦਾ ਸੀ, ਬਹੁਤ ਸਾਰੀਆਂ ਗੱਲਾਂ ਕਰਦਾ ਸੀ, ਹਰ ਸਮੇਂ ਆਪਣੇ ਦਾਦਾ ਜੀ ਦੇ ਨਾਲ ਹੀ ਰਹਿੰਦਾ ਸੀ। ਇੱਕ ਦਿਨ ਖੇਡਦੇ ਖੇਡਦੇ ਉਸਨੇ ਆਪਣੇ ਦਾਦਾ ਜੀ ਤੋਂ ਪੁੱਛਿਆ ਕਿ ਦਾਦਾ ਜੀ, ਮੈਂ ਆਪਣੀ ਜ਼ਿੰਦਗੀ ਵਿੱਚ ਸਕਸੈਸਫੁਲ ਆਦਮੀ ਬਣਨਾ ਚਾਹੁੰਦਾ ਹਾਂ, ਕਾਮਯਾਬ ਆਦਮੀ ਬਣਨਾ ਚਾਹੁੰਦਾ ਹਾਂ। ਕੀ ਤੁਸੀਂ ਮੈਨੂੰ ਕਾਮਯਾਬ ਹੋਣ ਦੇ ਕੁਝ ਤਰੀਕੇ ਦੱਸ ਸਕਦੇ ਹੋ? ਤਾਂ ਦਾਦਾ ਬੱਚੇ ਵੱਲ ਦੇਖ ਕੇ ਮੁਸਕਰਾਉਂਦਾ ਹੈ ਤੇ ਹਾਂ ਕਹਿੰਦਾ ਹੈ ਤੇ ਫਿਰ ਉਹ ਉਸ ਨੂੰ ਬੂਟਿਆਂ ਵਾਲੀ ਇੱਕ ਦੁਕਾਨ 'ਤੇ ਲੈ ਜਾਂਦਾ ਹੈ, ਜਿੱਥੇ ਛੋਟੇ-ਛੋਟੇ ਬੂਟੇ ਮਿਲਦੇ ਸੀ। ਉਸ ਦੁਕਾਨ 'ਤੇ ਜਾ ਕੇ ਦਾਦਾ ਜੀ ਦੋ ਬੂਟੇ ਖਰੀਦਦੇ ਹਨ ਤੇ ਦੋ ਬੂਟੇ ਖਰੀਦ ਕੇ ਉਹ ਘਰ ਵਾਪਸ ਆ ਜਾਂਦੇ ਹਨ ਤੇ ਘਰ ਆਉਣ ਤੋਂ ਬਾਅਦ ਉਹ ਉਹਨਾਂ ਵਿੱਚੋਂ ਇੱਕ ਬੂਟੇ ਨੂੰ ਗਮਲੇ ਵਿੱਚ ਲਗਾ ਕੇ ਘਰ ਦੇ ਅੰਦਰ ਰੱਖ ਦਿੰਦੇ ਹਨ ਤੇ ਦੂਜੇ ਬੂਟੇ ਨੂੰ ਘਰ ਦੇ ਬਾਹਰ ਲਗਾ ਦਿੰਦੇ ਹਨ। ਫਿਰ ਦਾਦਾ ਜੀ ਪੋਤੇ ਨੂੰ ਪੁੱਛਦੇ ਹਨ ਕਿ ਤੈਨੂੰ ਕੀ ਲੱਗਦਾ ਹੈ, ਕਿਹੜਾ ਬੂਟਾ ਫਿਊਚਰ ਵਿੱਚ ਚੰਗੀ ਤਰ੍ਹਾਂ ਵੱਧ ਸਕੇਗਾ, ਵੱਡਾ ਹੋ ਸਕੇਗਾ? ਤਾਂ ਬੱਚਾ ਥੋੜ੍ਹਾ ਸੋਚਣ ਤੋਂ ਬਾਅਦ ਦਾਦੇ ਨੂੰ ਕਹਿੰਦਾ ਹੈ ਕਿ ਅਸੀਂ ਜੋ ਘਰ ਦੇ ਅੰਦਰ ਬੂਟਾ ਲਗਾਇਆ ਹੈ ਉਹ ਚੰਗੀ ਤਰ੍ਹਾਂ ਵੱਡਾ ਹੋ ਸਕੇਗਾ, ਵੱਧ ਸਕੇਗਾ, ਕਿਉਂਕਿ ਉਹ ਘਰ ਦੇ ਅੰਦਰ ਹੈ, ਇਸ ਲਈ ਉਸ ਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਉਹ ਹਰ ਮੁਸ਼ਕਲ ਤੋਂ, ਹਰ ਪਰੇਸ਼ਾਨੀ ਤੋਂ ਬਚਿਆ ਰਹੇਗਾ। ਅਤੇ ਜੋ ਬੂਟਾ ਅਸੀਂ ਘਰ ਦੇ ਬਾਹਰ ਲਗਾਇਆ ਹੈ ਉਸ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ, ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਜਿਵੇਂ ਕਿ ਤਿੱਖੀ ਧੁੱਪ, ਤੇਜ਼ ਹਨੇਰੀ, ਤੂਫਾਨ, ਤੇਜ਼ ਬਾਰਿਸ਼ ਅਤੇ ਜਾਨਵਰਾਂ ਤੋਂ ਵੀ ਉਸ ਬੂਟੇ ਨੂੰ ਖਤਰਾ ਹੈ। ਉਸ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਆਪਣੀ ਜ਼ਿੰਦਗੀ ਦੇ ਵਿੱਚ ਸਾਹਮਣਾ ਕਰਨਾ ਪਵੇਗਾ। ਤਾਂ ਬੱਚੇ ਦੀ ਗੱਲ ਸੁਣ ਕੇ ਦਾਦਾ ਜੀ ਮੁਸਕਰਾਉਂਦੇ ਹਨ ਅਤੇ ਕਹਿੰਦੇ ਹਨ ਕਿ ਚਲੋ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੋਹਾਂ ਬੂਟਿਆਂ ਦੇ ਨਾਲ ਕੀ ਹੁੰਦਾ ਹੈ। ਅਤੇ ਫਿਰ ਬੱਚਾ ਆਪਣੇ ਮਾਂ-ਬਾਪ ਕੋਲ ਸ਼ਹਿਰ ਚਲਾ ਜਾਂਦਾ ਹੈ ਅਤੇ ਫਿਰ 5 ਸਾਲਾਂ ਬਾਅਦ ਉਹ ਬੱਚਾ ਫਿਰ ਤੋਂ ਆਪਣੇ ਦਾਦਾ ਜੀ ਦੇ ਕੋਲ ਪਿੰਡ ਵਿੱਚ ਆਉਂਦਾ ਹੈ। ਦਾਦਾ ਜੀ ਨੂੰ ਮਿਲਣ ਤੋਂ ਬਾਅਦ ਉਹ ਦਾਦਾ ਜੀ ਨੂੰ ਪੁੱਛਦਾ ਹੈ ਕਿ ਮੈਂ ਪਿਛਲੀ ਵਾਰ ਤੁਹਾਡੇ ਤੋਂ ਪੁੱਛਿਆ ਸੀ ਕਿ ਜ਼ਿੰਦਗੀ ਵਿੱਚ ਸਕਸੈਸਫੁਲ ਇਨਸਾਨ ਕਿਵੇਂ ਬਣਿਆ ਜਾਂਦਾ ਹੈ, ਕਾਮਯਾਬੀ ਕਿਵੇਂ ਹਾਸਲ ਕੀਤੀ ਜਾਂਦੀ ਹੈ, ਪਰ ਤੁਸੀਂ ਮੈਨੂੰ ਕੁਝ ਵੀ ਨਹੀਂ ਦੱਸਿਆ ਸੀ, ਪਰ ਹੁਣ ਤੁਹਾਨੂੰ ਮੈਨੂੰ ਦੱਸਣਾ ਹੀ ਹੋਵੇਗਾ, ਕਿਉਂਕਿ ਹੁਣ ਮੈਂ ਵੱਡਾ ਹੋ ਗਿਆ ਹਾਂ। ਤਾਂ ਬੱਚੇ ਦੀ ਗੱਲ ਸੁਣ ਕੇ ਦਾਦਾ ਜੀ ਮੁਸਕਰਾਉਂਦੇ ਹਨ ਅਤੇ ਕਹਿੰਦੇ ਹਨ ਕਿ ਜ਼ਰੂਰ, ਪਰ ਸਭ ਤੋਂ ਪਹਿਲਾਂ ਅਸੀਂ ਜਾ ਕੇ ਉਹਨਾਂ ਦੋਹਾਂ ਬੂਟਿਆਂ ਨੂੰ ਦੇਖਦੇ ਹਾਂ ਜੋ ਅਸੀਂ ਕੁਝ ਕੁ ਸਾਲ ਪਹਿਲਾਂ ਲਗਾਏ ਸਨ। ਇਹ ਕਹਿ ਕੇ ਦਾਦਾ ਜੀ ਪੋਤੇ ਨੂੰ ਉਸ ਜਗ੍ਹਾ 'ਤੇ ਲੈ ਜਾਂਦੇ ਹਨ ਜਿੱਥੇ ਉਹਨਾਂ ਨੇ ਘਰ ਵਿੱਚ ਉਹ ਬੂਟਾ ਲਗਾਇਆ ਸੀ। ਉਹ ਦੇਖਦੇ ਹਨ ਕਿ ਉਹ ਬੂਟਾ ਹੁਣ ਇੱਕ ਵੱਡਾ ਪੌਦਾ ਬਣ ਗਿਆ ਸੀ।
ਫਿਰ ਉਹ ਦੂਜੀ ਜਗ੍ਹਾ 'ਤੇ ਜਾਂਦੇ ਹਨ ਜਿੱਥੇ ਉਹਨਾਂ ਨੇ ਬਾਹਰ ਦੂਜਾ ਬੂਟਾ ਲਗਾਇਆ ਸੀ। ਉਹ ਦੇਖਦੇ ਹਨ ਕਿ ਉਹ ਛੋਟਾ ਬੂਟਾ ਹੁਣ ਇੱਕ ਬਹੁਤ ਵੱਡਾ ਦਰਖਤ ਬਣ ਚੁੱਕਿਆ ਸੀ, ਇੱਕ ਵਿਸ਼ਾਲ ਦਰਖਤ ਵਿੱਚ ਤਬਦੀਲ ਹੋ ਚੁੱਕਿਆ ਸੀ। ਉਹਦੀਆਂ ਟਾਹਣੀਆਂ ਬਹੁਤ ਮਜ਼ਬੂਤ ਸਨ, ਉਹਦੀਆਂ ਟਾਹਣੀਆਂ ਲੰਬੀਆਂ ਸਨ। ਉਸ ਦਰਖਤ ਦਾ ਪਰਛਾਵਾਂ ਪੂਰੇ ਗਰਾਊਂਡ ਉੱਤੇ ਪੈ ਰਿਹਾ ਸੀ। ਤੇ ਫਿਰ ਦਾਦਾ ਜੀ ਨੇ ਪੋਤੇ ਵੱਲ ਦੇਖਿਆ ਤੇ ਉਸ ਨੂੰ ਪੁੱਛਿਆ ਕਿ ਦੱਸ, ਕਿਹੜਾ ਬੂਟਾ ਵੱਡਾ ਤੇ ਮਜ਼ਬੂਤ ਦਰਖਤ ਬਣਿਆ ਹੈ, ਕਿਹੜਾ ਬੂਟਾ ਆਪਣੀ ਜ਼ਿੰਦਗੀ ਵਿੱਚ ਜ਼ਿਆਦਾ ਸਕਸੈਸਫੁਲ ਹੋਇਆ ਹੈ? ਤਾਂ ਲੜਕੇ ਨੇ ਕਿਹਾ ਕਿ ਜੋ ਬੂਟਾ ਅਸੀਂ ਬਾਹਰ ਲਗਾਇਆ ਸੀ। ਲੜਕੇ ਨੇ ਦਾਦੇ ਨੂੰ ਪੁੱਛਿਆ ਕਿ ਦਾਦਾ ਜੀ, ਇਹ ਕਿਸ ਤਰ੍ਹਾਂ ਸੰਭਵ ਹੈ? ਇਸ ਬੂਟੇ ਨੇ ਤਾਂ ਕਈ ਤਰ੍ਹਾਂ ਦੀਆਂ ਡੇਂਜਰਸ ਸਿਚੁਏਸ਼ਨਾਂ ਦਾ ਸਾਹਮਣਾ ਕੀਤਾ ਹੋਵੇਗਾ, ਇਸ ਉੱਤੇ ਤਾਂ ਬਹੁਤ ਸਾਰੀਆਂ ਮੁਸੀਬਤਾਂ ਆਈਆਂ ਹੋਣਗੀਆਂ, ਪਰ ਫਿਰ ਵੀ ਇਹ ਇੰਨਾ ਵੱਡਾ ਦਰਖਤ ਕਿਵੇਂ ਬਣ ਗਿਆ? ਤਾਂ ਦਾਦੇ ਨੇ ਬੱਚੇ ਵੱਲ ਦੇਖਿਆ ਤੇ ਕਿਹਾ ਕਿ ਤੂੰ ਸਹੀ ਕਹਿੰਦਾ ਹੈ, ਅਸੀਂ ਜੋ ਬੂਟਾ ਬਾਹਰ ਲਗਾਇਆ ਸੀ ਉਸ ਉੱਤੇ ਬਹੁਤ ਸਾਰੀਆਂ ਮੁਸ਼ਕਲਾਂ ਆਈਆਂ ਹੋਣਗੀਆਂ, ਉਸਨੇ ਬਹੁਤ ਸਾਰੀਆਂ ਤਕਲੀਫਾਂ ਦਾ, ਡੇਂਜਰਸ ਸਿਚੁਏਸ਼ਨਾਂ ਦਾ ਸਾਹਮਣਾ ਕੀਤਾ ਹੋਵੇਗਾ ਤੇ ਉਹਨਾਂ ਮੁਸ਼ਕਲਾਂ ਨਾਲ, ਉਹਨਾਂ ਡੇਂਜਰਸ ਸਿਚੁਏਸ਼ਨਾਂ ਦੇ ਨਾਲ ਡੀਲ ਕਰਦੇ ਕਰਦੇ ਉਹ ਅੱਜ ਇੱਕ ਵੱਡਾ ਦਰਖਤ ਬਣ ਗਿਆ ਹੈ ਤੇ ਹੁਣ ਉਹ ਜਿੰਨਾ ਚਾਹੇ ਆਪਣੀਆਂ ਟਾਹਣੀਆਂ ਨੂੰ ਵੱਡਾ ਕਰ ਸਕਦਾ ਹੈ। ਤੇ ਜੋ ਹਨੇਰੀ, ਤੂਫਾਨ, ਤੇਜ਼ ਬਾਰਿਸ਼, ਤਿੱਖੀ ਧੁੱਪ ਵਰਗੀਆਂ ਮੁਸ਼ਕਲਾਂ ਹਨ, ਉਹ ਉਹਦੀਆਂ ਟਾਹਣੀਆਂ ਨੂੰ ਹੋਰ ਜ਼ਿਆਦਾ ਮਜ਼ਬੂਤ ਬਣਾਉਂਦੀਆਂ ਹਨ। ਇਸੇ ਕਾਰਨ ਹੀ ਉਹ ਇੱਕ ਵੱਡਾ ਤੇ ਵਿਸ਼ਾਲ ਦਰਖਤ ਬਣ ਗਿਆ ਹੈ ਤੇ ਹੁਣ ਇਹ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਉਹਦੇ ਸਾਹਮਣੇ ਬਹੁਤ ਛੋਟੀਆਂ ਹਨ। ਫਿਰ ਦਾਦੇ ਨੇ ਪੋਤੇ ਵੱਲ ਦੇਖਿਆ ਤੇ ਕਿਹਾ ਕਿ ਬੇਟਾ, ਇੱਕ ਚੀਜ਼ ਹਮੇਸ਼ਾ ਯਾਦ ਰੱਖੀਂ, ਜਦੋਂ ਤੱਕ ਤੂੰ ਆਪਣੀ ਜ਼ਿੰਦਗੀ ਵਿੱਚ ਸਟਰਗਲ ਨਹੀਂ ਕਰੇਂਗਾ, ਜਦੋਂ ਤੱਕ ਤੂੰ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰੇਂਗਾ ਤੇ ਡੇਂਜਰਸ ਸਿਚੁਏਸ਼ਨਾਂ ਵਿੱਚੋਂ ਨਹੀਂ ਗੁਜ਼ਰੇਂਗਾ, ਉਦੋਂ ਤੱਕ ਤੂੰ ਆਪਣੀ ਜ਼ਿੰਦਗੀ ਵਿੱਚ ਸਕਸੈਸਫੁਲ ਇਨਸਾਨ ਨਹੀਂ ਬਣ ਸਕੇਂਗਾ, ਉਦੋਂ ਤੱਕ ਤੂੰ ਜ਼ਿੰਦਗੀ ਵਿੱਚ ਕਾਮਯਾਬੀ ਹਾਸਲ ਨਹੀਂ ਕਰ ਪਾਵੇਂਗਾ। ਜੇਕਰ ਤੂੰ ਆਪਣੀ ਲਾਈਫ ਨੂੰ ਹਮੇਸ਼ਾ ਕੰਫਰਟੇਬਲ ਜ਼ੋਨ ਦੇ ਵਿੱਚ ਹੀ ਰੱਖੇਂਗਾ ਤਾਂ ਤੂੰ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਓਨਾ ਕਾਮਯਾਬ ਨਹੀਂ ਹੋ ਪਾਵੇਂਗਾ ਜਿੰਨਾ ਤੂੰ ਹੋ ਸਕਦਾ ਹੈ। ਤੇ ਜੇਕਰ ਤੂੰ ਹਰ ਮੁਸ਼ਕਲ ਦੇ ਲਈ ਹਮੇਸ਼ਾ ਤਿਆਰ ਰਹੇਂਗਾ, ਮਿਹਨਤ ਕਰਨ ਦੇ ਲਈ ਹਮੇਸ਼ਾ ਰੈਡੀ ਰਹੇਂਗਾ, ਤਾਂ ਫਿਰ ਜ਼ਿੰਦਗੀ ਵਿੱਚ ਕੁਝ ਵੀ ਹਾਸਲ ਕਰਨਾ, ਕਿਸੇ ਵੀ ਮੰਜ਼ਿਲ ਨੂੰ ਪਾਉਣਾ ਤੇਰੇ ਲਈ ਅਸੰਭਵ ਨਹੀਂ ਹੋਵੇਗਾ ਤੇ ਫਿਰ ਵੱਡੀਆਂ ਵੱਡੀਆਂ ਮੁਸ਼ਕਲਾਂ ਵੀ ਤੈਨੂੰ ਬਹੁਤ ਛੋਟੀਆਂ ਲੱਗਣ ਲੱਗ ਜਾਣਗੀਆਂ। ਇਹ ਸੁਣਨ ਤੋਂ ਬਾਅਦ ਲੜਕੇ ਨੇ ਇੱਕ ਲੰਬਾ ਸਾਹ ਲਿਆ ਤੇ ਉਹ ਉਸ ਵਿਸ਼ਾਲ ਦਰਖਤ ਦੇ ਵੱਲ ਦੇਖਣ ਲੱਗਾ। ਦਾਦਾ ਜੀ ਦੇ ਕਹੇ ਹੋਏ ਬੋਲ ਉਹਦੇ ਦਿਮਾਗ ਵਿੱਚ ਘੁੰਮ ਰਹੇ ਸੀ। ਦੋਸਤੋ, ਰੁਕਾਵਟਾਂ, ਮੁਸ਼ਕਲਾਂ, ਦੁੱਖ ਤਕਲੀਫਾਂ, ਅਸੀਂ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਦੁਸ਼ਮਣ ਸਮਝਦੇ ਹਾਂ, ਪਰ ਇਹੀ ਰੁਕਾਵਟਾਂ, ਇਹੀ ਮੁਸ਼ਕਲਾਂ ਸਾਨੂੰ ਬਹੁਤ ਸਟਰੋਂਗ ਬਣਾਉਂਦੀਆਂ ਹਨ ਤੇ ਆਪਣੀ ਜ਼ਿੰਦਗੀ ਵਿੱਚ ਜ਼ਿਆਦਾ ਕਾਮਯਾਬ ਇਨਸਾਨ ਬਣਾਉਂਦੀਆਂ ਹਨ। ਦੋਸਤੋ, ਇੱਕ ਗੱਲ ਹਮੇਸ਼ਾ ਯਾਦ ਰੱਖੋ, ਸੋਨੇ ਨੂੰ ਵੀ ਚਮਕਣ ਦੇ ਲਈ ਪਹਿਲਾਂ ਅੱਗ ਵਿੱਚ ਤਪਣਾ ਪੈਂਦਾ ਹੈ।
ਉਹ ਕਿਸੇ ਨੇ ਕਿਹਾ ਹੈ ਨਾ ਕਿ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਪ੍ਰੋਬਲਮਾਂ, ਮੁਸ਼ਕਲਾਂ, ਦੁੱਖ ਤਕਲੀਫਾਂ ਨਹੀਂ ਆ ਰਹੀਆਂ ਤਾਂ ਸਮਝ ਜਾਓ ਕਿ ਤੁਸੀਂ ਗਲਤ ਟਰੈਕ 'ਤੇ ਹੋ, ਗਲਤ ਰਾਹ 'ਤੇ ਹੋ। ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਵੀ ਜਰੂਰ ਕਰਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।